ਪਿਆਰੇ ਵਿਦਿਆਰਥੀ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪ੍ਹੈਰਾ ਰਚਨਾ ਗਿਆਨ ਕਾ ਬੱਧਾ ਮਨ ਰਹੈ। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਜੇ ਹੋਰ ਵੀਡੀਓਜ਼ ਦੇਖਣੀਆਂ ਤਾਂ ਚੈਨਲ ਤੇ ਜਾ ਕੇ ਜ਼ਰੂਰ ਦੇਖ ਸਕਦੇ ਹੋ। Classes with Kawaljeet ma'am channel ਦਾ ਨਾਮ ਹੈ। ਸੋ ਆਓ ਸ਼ੁਰੂ ਕਰਦੇ ਹਾਂ ਆਪਾਂ ਪ੍ਹੈਰਾ ਰਚਨਾ। ਗਿਆਨ ਕਾ ਬੱਧਾ ਮਨ ਰਹੈ। ਗੁਰੂ ਨਾਨਕ ਦੇਵ ਜੀ ਦਾ ਫਰਮਾਨ ਹੈ ਕਿ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਅਰਥਾਤ ਜਿਸ ਤਰ੍ਹਾਂ ਜਲ ਘੜੇ ਵਿੱਚ ਬੱਝਿਆ ਹੀ ਰਹਿ ਸਕਦਾ ਹੈ, ਘੜੇ ਤੋਂ ਬਿਨਾਂ ਜਲ ਕਾਬੂ ਵਿੱਚ ਨਹੀਂ ਰਹਿ ਸਕਦਾ, ਇਸੇ ਤਰ੍ਹਾਂ ਮਨੁੱਖੀ ਮਨ ਨੂੰ ਗਿਆਨ ਨਾਲ ਹੀ ਬੰਨ੍ਹਿਆ ਜਾ ਸਕਦਾ ਹੈ। ਪਰ ਗਿਆਨ ਦੀ ਪ੍ਰਾਪਤੀ ਗੁਰੂ ਤੋਂ ਬਿਨਾਂ ਨਹੀਂ ਹੋ ਸਕਦੀ। ਗੁਰੂ ਜੀ ਨੇ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਆਦਿ ਦੇ ਵਸ ਪੈ ਕੇ ਭਟਕਣ ਵਿੱਚ ਪਏ ਮਨ ਦੀ ਗੱਲ ਕੀਤੀ ਹੈ ਤੇ ਦੱਸਿਆ ਹੈ ਕਿ ਸਤਿਗੁਰ ਦਾ ਗਿਆਨ ਉਪਦੇਸ਼ ਮਨੁੱਖੀ ਮਨ ਨੂੰ ਸੱਚ ਦਾ ਅਨੁਭਵ ਕਰਾ ਕੇ ਤੇ ਉਸ ਨੂੰ ਹਉਮੈ ਤੇ ਵਿਕਾਰਾਂ ਦੀ ਦਲਦਲ ਵਿੱਚੋਂ ਕੱਢ ਕੇ ਕਾਬੂ ਕਰ ਲੈਂਦਾ ਹੈ। ਇਹ ਤਾਂ ਹੋਈ ਰਹੱਸਮਈ ਗੱਲ ਜੋ ਸਧਾਰਨ ਜੋ ਜਨ ਸਧਾਰਨ ਦੀ ਪੱਧਰ ਤੋਂ ਉੱਚੀ ਹੈ। ਉਂਝ ਵੀ ਅਸੀਂ ਆਪਣੇ ਸਧਾਰਨ ਜੀਵਨ ਵਿੱਚ ਆਪਣੇ ਮਨ ਨੂੰ ਗਿਆਨ ਨਾਲ ਹੀ ਬੰਨ੍ਹ ਕੇ ਰੱਖ ਸਕਦੇ ਹਾਂ। ਜਦੋਂ ਆਲੇ ਦੁਆਲੇ ਕੋਈ ਛੂਤ ਦੀ ਬਿਮਾਰੀ ਫੈਲਦੀ ਹੈ ਤਾਂ ਜੇਕਰ ਸਾਨੂੰ ਗਿਆਨ ਹੋਵੇ ਕਿ ਇਸ ਦੇ ਫੈਲਣ ਦਾ ਕਾਰਨ ਮੱਖੀਆਂ ਹਨ, ਤਾਂ ਅਸੀਂ ਆਪਣੇ ਮਨ ਨੂੰ ਬਾਜ਼ਾਰੀ ਚੀਜ਼ਾਂ ਖਾਣ ਤੋਂ ਰੋਕ ਲਵਾਂਗੇ। ਇਸ ਤਰ੍ਹਾਂ ਗਿਆਨ ਨਾਲ ਮਨ ਬੱਝ ਜਾਂਦਾ ਹੈ। ਜਦੋਂ ਸਾਨੂੰ ਦੇਸ਼ ਤੇ ਸਮਾਜ ਦੇ ਕਾਨੂੰਨਾਂ ਦਾ ਗਿਆਨ ਹੁੰਦਾ ਹੈ ਤਾਂ ਮਨ ਗਲਤ ਪਾਸੇ ਜਾਣ ਤੋਂ ਰੁਕ ਜਾਂਦਾ ਹੈ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਹੁੰਦਾ ਹੈ ਕਿ ਕਾਨੂੰਨ ਤੋੜਨ ਨਾਲ ਅਸੀਂ ਸਜ਼ਾ ਦੇ ਭਾਗੀ ਬਣਾਂਗੇ। ਇਸੇ ਤਰ੍ਹਾਂ ਸ਼ਰਾਬੀ ਨੂੰ ਜਦੋਂ ਇਹ ਗਿਆਨ ਹੋ ਜਾਵੇ ਕਿ ਇਹ ਉਸ ਦੇ ਸਰੀਰ ਦਾ ਨਾਸ ਕਰਦੀ ਹੈ ਤੇ ਉਸ ਦੇ ਪਰਿਵਾਰ ਦੇ ਸੁੱਖ ਦੀ ਦੁਸ਼ਮਣ ਹੈ, ਤਾਂ ਉਹ ਨਿਸ਼ਚੇ ਹੀ ਆਪਣੇ ਮਨ ਨੂੰ ਸ਼ਰਾਬ ਪੀਣ ਤੋਂ ਰੋਕਣ ਦਾ ਯਤਨ ਕਰਦਾ ਹੈ। ਪ੍ਰੀਖਿਆ ਵਿੱਚ ਫੇਲ ਹੋਣ ਜਾਂ ਘੱਟ ਨੰਬਰ ਲੈਣ ਦਾ ਅਹਿਸਾਸ ਇੱਕ ਵਿਦਿਆਰਥੀ ਦੇ ਮਨ ਨੂੰ ਇੱਧਰ ਉੱਧਰ ਭਟਕਣ ਤੋਂ ਹਟਾ ਕੇ ਉਸ ਨੂੰ ਪੜ੍ਹਾਈ ਕਰਨ ਦੀ ਆਪਣੀ ਜ਼ਿੰਮੇਵਾਰੀ ਨਾਲ ਬੰਨ੍ਹ ਦਿੰਦਾ ਹੈ। ਇਸ ਕਰਕੇ ਇਹ ਕਹਿਣਾ ਸੋਲਾਂ ਆਨੇ ਸੱਚ ਹੈ ਕਿ ਗਿਆਨ ਨਾਲ ਹੀ ਮਨ ਨੂੰ ਬੰਨ੍ਹਿਆ ਜਾ ਸਕਦਾ ਹੈ।